ਜਿਮਨੀ ਚੋਣਾਂ ਚੱਲ ਰਹੀਆਂ ਨੇ ਤੇ ਸਾਡੀ ਜਿਹੜੀ ਆਮ ਆਦਮੀ ਪਾਰਟੀ ਵੱਲੋਂ ਸਾਡੇ ਉਮੀਦਵਾਰ ਸਰਦਾਰ ਗੁਰਦੀਪ ਸਿੰਘ ਰੰਧਾਵਾ ਜੀ, ਅਸੀਂ ਤੁਹਾਨੂੰ ਇਹ ਦੱਸਣਾ ਚਾਹੁੰਦੇ ਹਾਂ ਕਿ ਆਮ ਆਦਮੀ ਪਾਰਟੀ ਦੇ ਜਿਹੜੇ ਵਿਧਾਇਕ ਨੇ, ਜਿਹੜੇ ਮੰਤਰੀ ਸਾਹਿਬਾਨ ਨੇ, ਜਿਹੜੇ ਵਰਕਰ ਸਾਹਿਬਾਨ ਨੇ, ਉਹ ਜਿਸ ਦਿਨ ਦੀ ਪਾਰਟੀ ਬਣੀ ਆ ਉਹ ਹਮੇਸ਼ਾ ਹੀ ਗਰਾਊਂਡ ਵਿੱਚ ਰਹੇ ਨੇ। ਰਵਾਇਤੀ ਪਾਰਟੀਆਂ ਦਾ ਤੁਸੀਂ ਦੇਖਿਆ ਹੀ ਹੋਵੇਗਾ ਕਿ ਕਿੰਨੇ ਉਹ ਜਦੋਂ ਮੰਤਰੀ ਬਣ ਜਾਂਦੇ ਨੇ ਜਾਂ ਜਦੋਂ ਉਹ ਅਹੁਦੇਦਾਰ ਬਣ ਜਾਂਦੇ ਨੇ ਤੇ ਉਹ ਤੁਹਾਡੇ ਦੁੱਖ ਸੁੱਖ ਭੁੱਲ ਜਾਂਦੇ ਨੇ, ਫੀਲਡ ਨੂੰ ਛੱਡ ਹੀ ਦਿੰਦੇ ਨੇ ਤੇ ਜਦੋਂ ਉਹਨਾਂ ਨੂੰ ਕੋਠੀਆਂ ਮਿਲ ਜਾਂਦੀਆਂ ਨੇ ਚੰਡੀਗੜ੍ਹ ਤੇ ਉਹ ਚੰਡੀਗੜ੍ਹ ਜਾ ਕੇ ਬੈਠ ਜਾਂਦੇ ਨੇ। ਪਰ ਸਾਡੀ ਇੱਕੋ ਇੱਕ ਆਮ ਆਦਮੀ ਪਾਰਟੀ ਹੈ ਜਿਹੜੀ ਹਰ ਵੇਲੇ ਫੀਲਡ 'ਚ ਰਹਿੰਦੀ ਹੈ, ਸਾਡੇ ਭਾਈਚਾਰੇ ਦੇ ਨਾਲ ਰਹਿੰਦੀ ਹੈ, ਤੁਹਾਡੇ ਦੁੱਖ ਸੁੱਖ ਵਿੱਚ ਭਾਈਵਾਲ ਹੁੰਦੀ ਹੈ। ਔਰ ਆਮ ਆਦਮੀ ਪਾਰਟੀ ਦੇ ਤੁਸੀਂ ਲੰਮੇ ਸਮੇਂ ਤੋਂ ਕੰਮ ਦੇਖ ਰਹੇ ਹੋ ਕਿ ਕਿਸ ਤਰ੍ਹਾਂ ਸਾਡੇ ਆਮ ਆਦਮੀ ਪਾਰਟੀ ਨੇ ਪ- ਪੂਰੇ ਪੰਜਾਬ ਵਿੱਚ ਜਿਹੜਾ ਇਹ ਕੰਮ ਕੀਤਾ ਵਾ, ਜਿਸ ਤਰ੍ਹਾਂ ਬਿਜਲੀ ਮੁਫਤ ਕੀਤੀ ਹੈ, ਹੋਰ ਵਿਕਾਸ ਦੇ ਕਈ ਕੰਮ। ਔਰ ਸਾਡਾ ਜਿਹੜਾ ਡੇਰਾ ਬਾਬਾ ਨਾਨਾ ਨਾਨਕ ਹਲਕਾ ਵਾ, ਇਹ ਬਾਰਡਰ ਰੀਜਨ ਵਾ, ਬਹੁਤ ਸਾਰੇ ਐਸੇ ਕੰਮ ਨੇ ਜਿਹੜੇ ਸਾਡੇ ਡੇਰੇ ਬਾਬਾ ਨਾਨਕ ਹਲਕੇ ਵਿੱਚ ਵੀ ਹੋ ਸਕਦੇ ਨੇ। ਵਿਕਾਸ ਦੇ ਕੰਮ, ਸਾਡੇ ਬੱਚਿਆਂ ਨੂੰ ਰੋਜ਼ਗਾਰ ਮਿਲ ਸਕਦਾ ਵਾ, ਇਹਨਾਂ ਦਾ ਜੀਵਨ ਪੱਧਰ ਜਿਹੜਾ ਆ ਉੱਚਾ ਕੀਤਾ ਜਾ ਸਕਦਾ ਹੈ। ਸੋ ਸਾਡੀ ਜਿਹੜੇ ਆਮ ਆਦਮੀ ਪਾਰਟੀ ਵੱਲੋਂ ਜਿਹੜੇ ਚਿਹਰੇ ਗੁ- ਸਰਦਾਰ ਗੁਰਦੀਪ ਸਿੰਘ ਰੰਧਾਵਾ ਜੀ, ਇੱਕ ਨਿਰਪੱਖ, ਇੱਕ ਸਾਫ਼ ਸੁਥਰਾ ਚਿਹਰਾ ਵਾ, ਇੱਕ ਸਾਫ਼ ਸੁਥਰੀ ਇਮਾਨਦਾਰ ਛਵੀ ਵਾਲੇ ਇਨਸਾਨ ਨੇ। ਸੋ ਜਿਹੜੀਆਂ ਵੀਹ ਜੂਨ, ਵੀਹ ਨਵੰਬਰ ਨੂੰ ਦਿਨ ਬੁੱਧਵਾਰ ਜਿਮਨੀ ਚੋਣਾਂ ਹੋਣ ਜਾ ਰਹੀਆਂ ਨੇ, ਤੁਹਾਡੇ ਅੱਗੇ ਬਸ ਹੱਥ ਜੋੜ ਕੇ ਅੱਜ ਇਹੀ ਅਪੀਲ ਕਰਨ ਆਏ ਆ ਕਿ ਆਪਣਾ ਇੱਕ ਇੱਕ ਕੱਲਾ ਕੱਲਾ ਤੁਸੀਂ ਕੀਮਤੀ ਵੋਟ ਜਿਹੜਾ ਵਾ ਆਮ ਆਦਮੀ ਪਾਰਟੀ ਦੀ ਝੋਲੀ ਵਿੱਚ ਪਾਉਣਾ ਹੈ, ਤਾਂ ਕਿ ਡੇਰਾ ਬਾਬਾ ਨਾਨਕ ਹਲਕੇ ਦੀ ਆਵਾਜ਼ ਜਿਹੜੀ ਆ ਉਹ ਸਾਡੀ ਵਿਧਾਨ ਸਭਾ ਤੱਕ ਪਹੁੰਚੇ ਤੇ ਡੇਰਾ ਬਾਬਾ ਨਾਨਕ ਨੂੰ ਵਿਕਾਸ ਦੀਆਂ ਲੀਹਾਂ ਤੇ ਪਾਇਆ ਜਾ ਸਕੇ। ਇਹਨਾਂ ਸ਼ਬਦਾਂ ਨਾਲ ਮੈਂ ਤੁਹਾਡਾ ਧੰਨਵਾਦ ਕਰਦੀ ਹਾਂ। ਸਾਰਿਆਂ ਨੂੰ ਬਹੁਤ ਹੀ ਪਿਆਰ ਸਤਿਕਾਰ ਭਰੀ ਜੈ ਮਸੀਹ ਦੀ। ਸੋ ਅੱਜ ਜਿਹੜੇ ਆ ਸਰਦਾਰ ਗੁਰਦੀਪ ਸਿੰਘ ਰੰਧਾਵਾ ਜੀ ਦਾ ਸਕੇਜੂਲ ਬੜਾ ਬਿਜੀ ਸੀਗਾ, ਉਹਨਾਂ ਕੋਲ ਬਾਈ ਮੀਟਿੰਗਾਂ ਸੀ, ਉਹ ਨਹੀਂ ਆ ਸਕੇ। ਉਹਨਾਂ ਦੀ ਜਿਹੜੀ ਹਾਜ਼ਰੀ ਭਰਨ ਉਹਨਾਂ ਦੇ ਬੇਟੇ ਆਏ ਨੇ ਤੇ ਮੈਂ ਉਹਨਾਂ ਨੂੰ ਜ਼ਰੂਰ ਤੁਹਾਡਾ
ਹਾਂਜੀ ਰੰਧਾਵਾ ਸਾਹਿਬ, ਵੱਖ-ਵੱਖ ਪਿੰਡਾਂ ਦੇ ਵਿੱਚ ਜਾ ਰਹੇ ਹੋ, ਕਿਵੇਂ ਦੇਖਦੇ ਸਰ?
ਅਹ ਜਿਮਨੀ ਚੋਣ ਜਿੱਦਾਂ ਕਿ ਤੁਹਾਨੂੰ ਪਤਾ ਵੀਹ ਤਰੀਕ ਨੂੰ ਆ, ਤੇ ਸਾਡਾ ਇੱਕੋ ਇੱਕ ਮਕਸਦ ਆ ਕਿ ਵੱਖ-ਵੱਖ ਪਿੰਡਾਂ 'ਚ ਹਰ ਪਿੰਡ ਤੱਕ, ਹਰ ਬੂਥ ਤੱਕ ਪਹੁੰਚ ਕਰਕੇ ਜੋ ਆਮ ਆਦਮੀ ਪਾਰਟੀ ਦੀਆਂ ਨੀਤੀਆਂ ਨੇ, ਆਮ ਆਦਮੀ ਪਾਰਟੀ ਦੇ ਢਾਈ ਸਾਲਾਂ ਦੇ ਕੀਤੇ ਹੋਏ ਕੰਮ ਨੇ, ਪਿੰਡਾਂ ਤੱਕ ਲੈ ਕੇ ਜਾ ਰਹੇ ਆ। ਉਸੇ ਮਕਸਦ 'ਚ ਅੱਜ ਪਿੰਡ ਲਖਮਾਨੀਆਂ ਦੇ ਵਿੱਚ ਅੰਕੁਰ ਮਸੀਹ ਜੀ ਦੇ ਗ੍ਰਹਿ ਵਿਖੇ ਅੱਜ ਮੈਂ ਨੁੱਕੜ ਮੀਟਿੰਗ ਇੱਕ ਆਪਾਂ ਰੱਖੀ ਹੈ ਤੇ ਬਹੁਤ ਵਧੀਆ ਉਤਸ਼ਾਹ ਮਿਲ ਰਿਹਾ ਜੀ। ਲੋਕਾਂ ਦਾ ਪਿਆਰ ਜੋ ਢਾਈਆਂ ਸਾਲਾਂ ਦੇ ਭਗਵੰਤ ਮਾਨ ਜੀ ਦੇ ਆਮ ਆਦਮੀ ਪਾਰਟੀ ਦੇ ਕੰਮ ਨੇ, ਲੋਕ ਬਹੁਤ ਖੁਸ਼ ਨੇ ਉਸ ਚੀਜ਼ ਤੋਂ।
ਦੇਖੋ, ਜਿਵੇਂ ਅੱਜ ਕਲਾਨੌਰ ਦੇ ਵਿੱਚ ਮੀਟਿੰਗ ਜਿਹੜੀ ਆ ਪਾਸਟਰ ਸਾਹਿਬਾਨ ਤੇ ਇੱਕ ਕ੍ਰਿਸਚਨ ਕਮਿਊਨਿਟੀ ਵੱਲੋਂ ਹੋਈ, ਉਹ ਸਾਰਾ ਕਿਵੇਂ ਦੇਖਦੇ ਹੋ?
ਕਿਹੜੀ ਮੀਟਿੰਗ ਹੈ?
ਮੀਟਿੰਗ ਹੋਈ ਜਿਹੜੀ ਆਪਣੇ ਕਲਾਨੌਰ ਦੇ ਵਿੱਚ ਹੋਈ, ਪਾਸਟਰ ਸਾਹਿਬਾਨ ਦੀ ਮੀਟਿੰਗ ਹੋਈ ਹੈ, ਕਾਂਗਰਸ ਦੀ ਮੀਟਿੰਗ ਹੋਈ ਹੈ।
ਅੱਛਾ, ਉਹ ਦੇਖੋ ਜਿੱਦਾਂ ਕਿ ਪਿਛਲੇ ਲੰਬੇ ਸਮੇਂ ਤੋਂ ਆਪਣੇ ਨਾਲ ਪਿਛਲੇ ਇੱਕ ਹਫ਼ਤੇ ਦਸ ਦਿਨ ਤੋਂ ਜਿੱਦਾਂ ਕ੍ਰਿਸਚੀਅਨ ਕਮਿਊਨਿਟੀ ਇਸ ਵਾਰੀ ਆਮ ਆਦਮੀ ਪਾਰਟੀ ਨੂੰ ਜਿਸ ਤਰੀਕੇ ਨਾਲ ਪਿਆਰ ਮਿਲ ਰਿਹਾ, ਮੈਨੂੰ ਲੱਗਦਾ ਕਿ ਕ੍ਰਿਸਚੀਅਨ ਕਮਿਊਨਿਟੀ ਇਸ ਵਾਰੀ ਕੋਈ ਨਵਾਂ ਹੀ ਨਵਾਂ ਮੈਸੇਜ ਦੇਗੀ ਪੂਰੇ ਹਲਕਾ ਡੇਰਾ ਬਾਬਾ ਨਾਨਕ ਦੇ ਵਿੱਚ। ਬਾਕੀ ਗੱਲ ਜਿਹੜੀ ਤੁਸੀਂ ਕੀਤੀ ਆ ਕਲਾਨੌਰ ਵਾਲੀ ਮੀਟਿੰਗ ਦੀ, ਪਰ ਇਸ ਵਾਰੀ ਜੋ ਕ੍ਰਿਸਚੀਅਨ ਕਮਿਊਨਿਟੀ ਖਾਸ ਕਰਕੇ ਆ, ਉਹ ਇਹਨਾਂ ਪਰਿਵਾਰਾਂ ਨੂੰ, ਇਹਨਾਂ ਇਹਨਾਂ ਰਵਾਇਤੀ ਪਾਰਟੀਆਂ ਨੂੰ ਮੂੰਹ ਨਹੀਂ ਲਾਉਣਗੀਆਂ, ਕਿਉਂਕਿ ਉਹਨਾਂ ਸਾਰਿਆਂ ਨੂੰ ਪਤਾ ਲੱਗਿਆ ਜਿਸ ਤਰੀਕੇ ਨਾਲ ਇਹਨਾਂ ਦੀ ਸ਼ਬਦਾਵਲੀ ਜਿਹੜੀ ਆ ਕ੍ਰਿਸਚੀਅਨ ਕਮਿਊਨਿਟੀ ਨੂੰ ਲੈ ਕੇ, ਉਹ ਸਭ ਨੂੰ ਜਗ ਜ਼ਾਹਿਰ ਹੈ ਜੀ।
ਕਿਵੇਂ ਦੇਖ ਲਿਓ, ਇੱਕ ਪ- ਸਿਆਸਤ ਦੇ ਮੁੱਢ ਨੇ ਜਿਹੜਾ ਪਰਿਵਾਰਵਾਦ ਸਿਆਸਤ ਖੇਡ ਰਹੇ ਨੇ, ਮਤਲਬ ਅ, ਚੱਲਦੀ ਹੈ, ਤੇ ਇੱਕ ਵਿੱਚ ਤੁਸੀਂ ਕਿਵੇਂ ਦੇਖਦੇ ਸਰ?
ਨਹੀਂ ਨਹੀਂ ਦੇਖਣਾ ਕੀ ਹੈ ਜੀ, ਸਾਰੇ ਹਲਕੇ ਦੇ ਵਿੱਚ ਹੀ ਇਹ ਚੀਜ਼ ਮੈਸੇਜ ਚੱਲ ਗਿਆ ਕਿ ਜਿਸ ਤਰੀਕੇ ਨਾਲ ਇਹ ਪਰਿਵਾਰਵਾਦ ਚੱਲਦਾ ਆ ਰਿਹਾ ਪਿਛਲੇ ਲੰਬੇ ਸਮੇਂ ਤੋਂ, ਕੋਈ ਨਾ ਕੋਈ ਕੋਈ ਨਾ ਕੋਈ ਘਰ ਦੇ ਵਿੱਚ ਕਦੀ ਇੱਕ, ਕਦੀ ਦੋ, ਕਦੀ ਦਾਦਾ, ਕਦੀ ਪੜਦਾਦਾ, ਕਦੀ ਪੋਤਾ, ਕਦੀ ਘਰ ਦੀ, ਹੈ ਨਾ, ਇਸ ਚੀਜ਼ ਨੂੰ ਲੋਕ ਨਫ਼ਰਤ ਕਰਦੇ ਆ ਜੀ। ਬੇਸਿਕਲੀ ਹੁਣ ਲੋਕ ਇੱਕ ਬਦਲਾਅ ਚਾਹੁੰਦੇ ਆ ਹਲਕਾ ਡੇਰਾ ਬਾਬਾ ਨਾਨਕ ਦੇ ਵਿੱਚ, ਇੱਕ ਨਵੀਂ ਸੋਚ, ਨਵੇਂ ਉਮੀਦਵਾਰ, ਨਵਾਂ ਲੀਡਰ ਵਿਧਾਨ ਸਭਾ ਵਿੱਚ ਪਹੁੰਚਾਈਏ ਤਾਂ ਜੋ ਹਲਕਾ ਡੇਰਾ ਬਾਬਾ ਨਾਨਕ ਦੇ
ਦੇਖੋ, ਪਹਿਲਾਂ ਤੇਰਾਂ ਦਾ ਡਿਗਰੀ ਸੀ, ਹੁਣ ਵਿੱਚ ਵੀਹ ਦਾ ਪੈ ਗਿਆ। ਕੀ ਲੱਗਦਾ ਵੀ ਇਹਨੇ ਗੈਪ ਦੇ ਨਾਲ ਜਿਹੜਾ ਮਤਲਬ ਬਾਹਰਲਾ
ਨਹੀਂ, ਬਿਲਕੁਲ ਸਾਨੂੰ ਫਾਇਦਾ ਮਿਲੇਗਾ ਜੀ। ਜਿਸ ਘਰ ਤੱਕ ਅਸੀਂ ਪਹੁੰਚ ਨਹੀਂ ਕਰ ਪਾ ਰਹੇ, ਉਸ ਘਰ ਤੱਕ ਵੀ ਹੁਣ ਪਹੁੰਚ ਕੀਤੀ ਜਾ ਰਹੀ ਹੈ। ਇਸ ਚੀਜ਼ ਦਾ ਫਾਇਦਾ ਹੋਏਗਾ ਸਾਨੂੰ। ਇਹ ਜੋ ਜੋ ਟਾਈਮ ਲੰਘਦਾ ਹੈ, ਫਾਇਦਾ ਹੀ ਹੋਏਗਾ ਸਾਨੂੰ, ਪਹੁੰਚ ਵੱਧ ਰਹੀ ਹੈ।
ਕੀ ਦੇਖਦੇ ਹੋ, ਰਿਸਪੌਂਸ ਕਿਵੇਂ ਦਾ ਮਿਲੇਗਾ?
ਬਹੁਤ ਵਧੀਆ ਰਿਸਪੌਂਸ ਹੈ ਜੀ, ਤੁਹਾਡੇ ਸਾਹਮਣੇ ਹੀ ਹੈ ਜੀ। ਜਿਵੇਂ ਜਿਵੇਂ ਜਿਸ ਵੀ ਪਿੰਡ ਦੇ ਵਿੱਚ ਜਾਈਦਾ, ਹਰ ਪਿੰਡ ਦੇ ਵਿੱਚ ਇੱਕੋ ਹੀ ਆਵਾਜ਼ ਆਉਂਦੀ ਹੈ ਜੀ, ਇਸ ਵਾਰੀ ਆਮ ਆਦਮੀ ਪਾਰਟੀ ਨੂੰ ਸਰਦਾਰ ਗੁਰਦੀਪ ਸਿੰਘ ਰੰਧਾਵਾ ਜੀ ਨੂੰ ਜਿਤਾਉਣਗੇ ਜੀ। ਧੰਨਵਾਦ।
ਇਸ ਮੈਡਮ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਬਣੇਗਾ ਆਪਣਾ ਨਾਮ?
ਮੇਰਾ ਨਾਮ ਗੀਤਾ ਗਿੱਲ ਆ, State Vice President, Minority Wing.
ਮੈਂ ਜਿਹੜਾ ਤੁਸੀਂ ਜਿਹੜਾ ਪਿੰਡ ਦੇ ਵਿੱਚ ਪ੍ਰਚਾਰ ਕਰਨ ਦੇ ਜੋ, ਕੀ ਮਤਲਬ ਆ ਕੰਮ ਮਿਲ ਕੇ ਪ੍ਰਚਾਰ ਦੇ ਜੋ?
ਬਿਲਕੁਲ, ਇਹ ਤੇ ਇੱਕ ਜਾਗਰੂਕਤਾ ਮੁਹਿੰਮ ਹੈ ਜਿਹੜੀ ਅਸੀਂ ਆਮ ਆਦਮੀ ਪਾਰਟੀ ਦੇ ਕੀਤੇ ਕੰਮਾਂ ਤੇ ਉਹਨਾਂ ਦੀ ਜਿਹੜੀ ਨੀਤੀ ਹੈ ਉਹ ਲੋਕਾਂ ਨੂੰ ਦੱਸ ਰਹੇ ਹਾਂ, ਤੇ ਉਹ ਦੱਸਣ ਦੇ ਨਾਲ ਜਿਹੜਾ ਹੈ ਸਾਡਾ ਸਾਨੂੰ ਜਦੋਂ ਅਸੀਂ ਫੀਲਡ ਵਿੱਚ ਜਾਂਦੇ ਹਾਂ ਤੇ ਲੋਕਾਂ ਦਾ ਬਹੁਤ ਹੀ ਇੱਕ ਵਧੀਆ ਹੁੰਗਾਰਾ ਤੇ ਪਿਆਰ ਮਿਲ ਰਿਹਾ ਹੈ।
ਜਿਹੜੀ ਕ੍ਰਿਸਚਨ ਕਮਿਊਨਿਟੀ ਆ, ਜਿਵੇਂ ਹੁਣ ਅੱਜ ਵੱਖ-ਵੱਖ ਜਿਹੜੀਆਂ ਅ, ਪਾਰਟੀਆਂ ਦੇ ਵੱਲੋਂ ਮੀਟਿੰਗਾਂ ਕੀਤੀਆਂ ਜਾ ਰਹੀਆਂ ਨੇ, ਕਿਵੇਂ ਦੇਖਦੇ ਹੋ ਵੀ ਕਿਵੇਂ ਦਾ ਰਿਸਪੌਂਸ ਰਹੇਗਾ, ਕੌਣ ਇਸ ਵਾਰ ਜਿਹੜੀ ਬਾਜੀ ਮਾਰੇਗਾ ਡੇਰਾ ਬਾਬਾ ਨਾਨਕ?
ਬਿਲਕੁਲ, ਦੇਖੋ ਜੀ, ਇੱਕ ਤੇ ਪਹਿਲੀ ਗੱਲ ਹੈ ਕਿ ਸਾਡੀ ਜਿਹੜੀ ਕ੍ਰਿਸਚਨ ਕਮਿਊਨਿਟੀ ਆ ਕਦੀ ਖੁੱਲ੍ਹ ਕੇ ਕਿਸੇ ਵੱਲ ਨਹੀਂ ਆਈ, ਪਰ ਇਸ ਵਾਰੀ ਤੁਸੀਂ ਵੇਖੀ ਹੋਣੀ ਆ ਡੇਰੇ ਬਾਬਾ ਨਾਨਕ ਹਲਕੇ 'ਚ ਸਾਡੀ ਜਿਹੜੀਆਂ ਵੱਖ-ਵੱਖ ਕਮਿਊਨਿਟੀ ਟੀਮਸ ਵੀ ਤੇ ਸਾਡੀ ਆਮ ਆਦਮੀ ਪਾਰਟੀ ਵੱਲੋਂ ਵੀ ਜਿਹੜਾ ਖੁੱਲ੍ਹ ਕੇ ਪ੍ਰਚਾਰ ਕੀਤਾ ਜਾ ਰਿਹਾ ਹੈ, ਔਰ ਸਾਡਾ ਜਿਹੜਾ ਭਾਈਚਾਰਾ ਵਾ ਉਹ ਖੁੱਲ੍ਹ ਕੇ ਜਿਹੜਾ ਵਾ ਸਾਡੇ ਕੈਂਡੀਡੇਟ ਸਰਦਾਰ ਗੁਰਦੀਪ ਸਿੰਘ ਰੰਧਾਵਾ ਜੀ ਦੇ ਹੱਕ ਵਿੱਚ ਉਤਰੇ ਆ ਤੇ ਬਹੁਤ ਅੱਛਾ ਰਿਸਪੌਂਸ ਆ, ਅਸੀਂ ਸਾਰੇ ਇਕੱਠੇ ਆ।
ਜਿਮਨੀ ਚੋਣਾਂ ਤਾਂ ਵੈਸੇ ਦੂਸਰੀ ਸਟੇਟਾਂ ਦੇ ਵਿੱਚ ਵੀ ਹੋ ਰਹੀਆਂ, ਪਰ ਡੇਰਾ ਬਾਬਾ ਨਾਨਕ ਦੀ ਜਿਹੜੀ ਸੀਟ ਹੈ ਕਿਉਂ ਹੋਟ ਮੰਨੀ ਜਾ ਰਹੀ ਹੈ?
ਬਿਲਕੁਲ, ਇਹ ਹੋਟ ਇਸ ਲਈ ਮੰਨੀ ਜਾ ਰਹੀ ਆ ਕਿਉਂਕਿ ਅਸੀਂ ਵੇਖਦੇ ਹਾਂ, ਇਤਿਹਾਸ ਗਵਾਹ ਆ ਇਸ ਚੀਜ਼ ਦਾ ਕਿ ਸੁੱਖੀ ਰੰਧਾਵਾ ਜੀ ਦਾ ਜਿਹੜਾ ਸਾਰਾ ਰਾਜਨੀਤਿਕ ਕੈਰੀਅਰ ਆ ਇੱਥੋਂ ਸ਼ੁਰੂ ਹੁੰਦਾ, ਤੇ ਇਸ ਲਈ ਇਹ ਹੋਟ ਮੰਨੀ ਜਾ ਰਹੀ ਹੈ। ਪਰ ਸਾਡੀ ਜਿਹੜੀ ਆਮ ਆਦਮੀ ਪਾਰਟੀ ਦੇ ਕੀਤੇ ਕੰਮਾਂ ਨੂੰ ਜਦੋਂ ਅਸੀਂ ਲੋਕ ਦੱਸਦੇ ਹਾਂ ਜਾਂ ਸੁੱਖੀ ਰੰਧਾਵਾ ਜੀ ਦਾ ਅਸੀਂ ਕੰਪੈਰੀਜ਼ਨ ਕਰਦੇ ਹਾਂ, ਉਹਨਾਂ ਦੀ ਭਾਸ਼ਾ ਤੋਂ ਕੰਪੈਰੀਜ਼ਨ ਕਰਦੇ ਹਾਂ, ਤੇ ਲੋਕ ਕਹਿੰਦੇ ਆ ਕਿ ਨਹੀਂ, ਹੁਣ ਬਦਲਾਅ ਚਾਹੀਦਾ ਹੈ।
ਕੀ ਲੱਗਦਾ ਵੀ ਜਿਹੜੀ ਰੰਧਾਵਾ ਸਾਹਿਬ ਦੀ ਬੋਲੀ ਜਿਹੜੀ ਗਰਮ ਹੈ, ਕਿਵੇਂ ਦਾ?
ਬਿਲਕੁਲ ਬਿਲਕੁਲ, ਉਹਨਾਂ ਦੀ ਜਿਹੜੀ ਭਾਸ਼ਾ ਵਾ ਉਹ ਬੋਲਣ ਯੋਗ ਹੀ ਨਹੀਂ ਹੈ। ਦੇਖੋ, ਇੱਕ ਲੀਡਰ ਹੋ ਤੁਸੀਂ ਤੇ ਤੁਹਾਨੂੰ ਆਪਣੀ ਭਾਸ਼ਾ ਦਾ ਇਸਤੇਮਾਲ ਤੇ ਸਹੀ ਕਰਨਾ ਚਾਹੀਦਾ।
ਕੀ ਲੋਕ ਹੁਣ ਇਸ ਵਾਰ ਵੋਟਾਂ ਦੇ ਜਿਹੜੀ ਕੋਈ ਫਤਵਾ ਦੇਣਗੇ ਉਹਨੂੰ ਇਸ ਤੇ ਜਿਹੜੀ ਬੋਲੀ ਦਾ?
ਬਿਲਕੁਲ ਨਹੀਂ। ਲੋਕੀ ਇਸ ਟਾਈਮ ਅਸੀਂ ਜੇ ਕੰਪੈਰੀਜ਼ਨ ਕਰੀਏ ਪਿੰਡ ਦੇ ਲੋਕ ਜਾਂ ਸ਼ਹਿਰ ਦੇ ਲੋਕ, ਇਹ ਹੁਣ ਉਹ ਚੀਜ਼ਾਂ ਨਹੀਂ ਰਹੀਆਂ। ਹੁਣ ਲੋਕ ਬੜੇ ਜਾਗਰੂਕ ਹੋ ਗਏ ਨੇ ਤੇ ਲੋਕ ਇਹ ਸਮਝਦੇ ਨੇ ਕਿ ਜਿਹੜੇ ਅਸੀਂ ਮਾਨ ਸਤਿਕਾਰ ਸ- ਦੇ ਸਾਰੇ ਹੀ ਬਰਾਬਰ ਦੇ ਹੱਕਦਾਰ ਆ, ਤੇ ਮੈਨੂੰ ਨਹੀਂ ਲੱਗਦਾ ਕਿ ਸੁੱਖੀ ਰੰਧਾਵਾ ਜੀ ਨੂੰ ਕੋਈ ਜ਼ਿਆਦਾ ਪਸੰਦ ਕਰਦਾ ਉਹਨਾਂ ਦੀ ਭਾਸ਼ਾ ਤੋਂ।
ਕੀ ਲੱਗਦਾ ਦੋਵੇਂ ਰੰਧਾਵੇ ਨੇ, ਕੌ- ਕੌਣ ਇਸ ਵਾਰ ਫਿਰ ਜਿਹੜੀ ਜ਼ਿਆਦਾ ਬਾਜੀ ਮਾਰਨ ਦੇ ਆਸ਼ਾ ਨੇ?
ਬਿਲਕੁਲ, ਸਾਡੇ ਜਿਹੜੇ ਆਮ ਆਦਮੀ ਪਾਰਟੀ ਤੋਂ ਉਮੀਦਵਾਰ ਸਰਦਾਰ ਗੁਰਦੀਪ ਸਿੰਘ ਧਾਲੀਵਾਲ ਜੀ ਵੀਹ ਨਵੰਬਰ ਨੂੰ, ਰੰਧਾਵਾ ਜੀ ਜਿਹੜੇ ਨੇ ਉਹ ਵੀਹ ਨਵੰਬਰ ਨੂੰ ਬੜੀ ਵੱਡੀ ਲੀਡ ਦੇ ਨਾਲ ਜਿੱਤਣਗੇ।
ਕਿੰਨੀ ਕੁ ਬਾਜੀ ਮਾਰਨ ਦਾ ਇਹ ਮਤਲਬ ਡਬਲ ਕੀਤਾ ਜਾ ਸਕਦਾ? ਕਿੰਨੀ ਲੀਡਰ ਜਿੱਤ?
ਦੇਖੋ, ਇਹ ਤੇ ਲੋਕਾਂ ਦਾ ਫਤਵਾ ਆ, ਆਪਾਂ ਨੰਬਰਿੰਗ 'ਚ ਤੇ ਨਹੀਂ ਦੱਸ ਸਕਦੇ, ਪਰ ਬਹੁਤ ਵੱਡੀ ਲੀਡ ਨਾਲ ਇਤਿਹਾਸ ਹੀ ਰਚਿਆ ਜਾਊਗਾ।
ਹਾਂ।
ਧੰਨਵਾਦ।
ਉਹ ਹੋਰ ਆਪਾਂ।